ਸਾਚ ਕੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕੋ ਸੁਣ ਲਿਓ ਸਭੇ, ਸਾਚ ਕੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਰਸਤਾ ਦੱਸਿਆ। ਲਓ ਪਿਆਰਿਓ, ਲਾਈਟ ਲੈ ਲਓ। ਲਾਈਟ ਕੀ ਹੈ? ਸੱਚ। ਤੇ ਅੰਧੇਰਾ ਕੀ ਹੈ? ਝੂਠ। ਲਾਈਟ ਲੈ ਲਓ। ਲਾਈਟ ਦੇ ਨਾਲ ਤੁਹਾਨੂੰ ਰਸਤਾ ਦਿਸੇਗਾ ਆ, ਰੱਬ ਦਾ ਦਰਵਾਜ਼ਾ ਦਰਵਾਜ਼ਾ ਦਿਸੇਗਾ। ਜੰਗਲ ਵਿੱਚ ਸਾਡਾ ਘਰ ਹੋਵੇ ਤੇ ਹੋਵੇ ਮੱਸਿਆ ਦੀ ਰਾਤ, ਇੱਕ ਦਰਖਤਾਂ ਦਾ ਅੰਧੇਰਾ, ਇੱਕ ਮੱਸਿਆ ਦੀ ਰਾਤ ਦਾ ਅੰਧੇਰਾ, ਤੇ ਫਿਰ ਕੋਈ ਝੁੱਗੀ ਲੱਭ ਕੇ ਦੱਸੇ ਤੇ ਸਹੀ, ਆਪਣਾ ਘਰ ਤੇ ਕੋਈ ਲੱਭ ਕੇ ਦੱਸੇ, ਨਹੀਂ ਲੱਭ ਸਕੇ। ਉਹਦੀ ਜ਼ਰੂਰਤ ਕਾਹਦੀ ਪਵੇਗੀ? ਲਾਈਟ ਦੀ। ਲਾਈਟ ਹੋਵੇਗੀ, ਘਣੇ ਜੰਗਲਾਂ ਵਿੱਚੋਂ ਇਹਨੂੰ ਆਪਣਾ ਘਰ ਲੱਭ ਜਾਏਗਾ। ਇਸੇ ਤਰ੍ਹਾਂ ਸੰਸਾਰ ਘੋਰ ਅੰਧੇਰਾ ਹੈ, ਲਾਈਟ ਹੈ ਸੱਚ ਦੀ। ਜਿਹਦੇ ਕੋਲ ਵੀ ਸੱਚ।